ਉਹੜੇ ਦਿਨਾਂ ਵਿੱਚ ਕਿਹਤਰਾ ਦਾ ਜਿਹੜਾ ਮੌਸਮ ਰਹਿਣ ਦੀ ਉਮੀਦ ਹੈ ਕੀ ਲੱਗਦਾ ਕਿ ਲੋਕਾਂ ਨੂੰ ਗਰਮੀ ਤੋਂ ਰਾਹਤ ਜਲੀ ਹੁਣੇ ਦੀ ਅਹ ਦੇਖੋ ਜਿਸ ਤਰ੍ਹਾਂ ਕਿ ਫੋਰਕਾਸਟ ਹੈ ਜਿਹੜੀ ਆਈਐਮਡੀ ਤੋਂ ਸਾਨੂੰ ਰੀਸੀਵ ਹੋਈ ਹੈ ਕਿ ਜਿਹੜੀ ਮੌਨਸੂਨ ਹੈ ਉਹ ਰਿਵਾਈਵ ਹੋ ਚੁੱਕੀ ਹੈ ਸੋ ਉਹਦੇ ਮੱਦੇ ਨਜ਼ਰ ਲੱਗ ਰਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਅੱਛੀ ਬਾਰਿਸ਼ ਜਿਹੜੀ ਆ ਦੇਖਣ ਨੂੰ ਮਿਲ ਸਕਦੀ ਹੈ ਕਿਉਂਕਿ ਜਿਹੜਾ ਹਰਿਆਣਾ ਦਾ ਪਾਰਟ ਹੈ ਉੱਥੇ ਕਾਫੀ ਜ਼ਿਆਦਾ ਮਤਲਬ ਬਾਰਿਸ਼ ਜਿਹੜੀ ਹੈ ਉਹਦਾ ਇਫੈਕਟ ਜਿਹੜਾ ਮੌਨਸੂਨ ਦਾ ਆ ਦੇਖਣ ਨੂੰ ਮਿਲ ਰਿਹਾ ਹੈ ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਲੱਗਦਾ ਹੈ ਕਿ ਉਹਦੀ ਜਿਹੜੀ ਮੂਵਮੈਂਟ ਆ ਉਹ ਜਾਰੀ ਰਹੇਗੀ ਜਿਹਦੇ ਮੱਦੇਨਜ਼ਰ ਕੀ ਆਪਣੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਲੱਗ ਰਿਹਾ ਹੈ ਕਿ ਅੱਛੀ ਬਾਰਿਸ਼ ਹੋ ਸਕਦੀ ਹੈ ਸੋ ਜਿਸ ਤਰ੍ਹਾਂ ਕਿ 22 ਤਰੀਕ ਨੂੰ ਫੋਰਕਾਸਟ ਸੀ ਕਿ ਮੌਨਸਨ ਰਿਵਾਈਵ ਹੋਏਗੀ ਤਾਂ ਹਰਿਆਣੇ ਦੇ ਵਿੱਚ ਉਹਦਾ ਜਿਹੜਾ ਅਸਰ ਆ ਉਹ ਦੇਖਿਆ ਜਾ ਰਿਹਾ ਹੈ ਤੇ ਪੱਤੇਈ 24 ਨੂੰ ਜਿਸ ਤਰ੍ਹਾਂ ਲੱਗ ਰਿਹਾ ਹੈ ਕਿ ਥੋੜੀ ਸਕੈਟਰਡ بارش ਹੋ ਸਕਦੀ ਹੈ ਕੁਝ ਹਿੱਸਿਆਂ ਦੇ ਵਿੱਚ ਉਸ ਤੋਂ ਬਾਅਦ ਫਿਰ 24 25 ਨੂੰ ਚਾਂਸਸ ਨੇ ਕਿ ਪੂਰਾ ਜਿਹੜਾ ਪੰਜਾਬ ਹੈ ਉਹਦੇ ਵਿੱਚ ਜਿਹੜੀ بارش ਹੈ ਉਹ ਕਾਫੀ ਅੱਛੀ ਹੋ ਸਕਦੀ ਹੈ ਤੇ ਜਿਹੜਾ ਮੌਨਸੂਨ ਦਾ ਜਿਹੜਾ ਡੈਫਿਸਿਟ ਹੈਗਾ ਉਹ ਹਲੇ ਤੱਕ ਸਾਡੇ ਕੋਲ 44% ਜਿਹੜਾ ਉਹ ਚੱਲ ਰਿਹਾ ਆ ਜੇ ਆਪਾਂ ਡਿਸਟ੍ਰਿਕਟ ਵਾਈਜ਼ ਗੱਲ ਕਰਦੇ ਹਾਂ ਤਾਂ ਆਲਮੋਸਟ ਸਾਰੇ ਡਿਸਟ੍ਰਿਕਟ ਜੁਲਾਈ ਦੇ ਵਿੱਚ ਜਿਹੜੇ ਨੇ ਉਹ ਡੈਫਿਸਿਟ ਚੱਲ ਰਹੇ ਨੇ ਈਵਨ ਲੁਧਿਆਣਾ ਜਿਹੜਾ 50% ਤੱਕ ਵੀ ਡੈਫਿਸਿਟ ਚੱਲ ਰਿਹਾ ਹੈ ਕੁਝ ਡਿਸਟ੍ਰਿਕਟਸ ਜਿਹੜੇ ਨੇ ਉਹ ਅੱਛੀ ਪੋਜੀਸ਼ਨ ਦੇ ਵਿੱਚ ਵੀ ਨੇ ਜਿਵੇਂ ਕਿ ਸੰਗਰੂਰ ਹੈ ਮਾਨ ਤਰਨਤਾਰਨ ਹੈ ਮਾਨਸਾ ਹੈ ਪਠਾਨਕੋਟ ਹੈ ਇਨ੍ਹਾਂ ਜ਼ਿਲ੍ਹਿਆਂ ਦੇ ਵਿੱਚ ਅੱਛੀ ਬਾਰਿਸ਼ ਹੋਈ ਹੈ ਪਰ ਬਾਕੀ ਜਿਹੜੇ ਜ਼ਿਲ੍ਹੇ ਆ ਉਹ ਕਾਫੀ ਉਹਨਾਂ ਦੇ ਵਿੱਚ ਜਿਹੜੀ ਹੈ ਡੈਫਿਸਿਟ ਹੀ ਚੱਲ ਰਹੀ ਹੈ ਪਰ ਜਿਸ ਤਰ੍ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਲੱਗਦਾ ਹੈ ਕਿ ਅੱਛੀ ਬਾਰਿਸ਼ ਹੋਏਗੀ ਤਾਂ ਮੇਬੀ ਜਿਹੜਾ ਇਹ ਡੈਫਸਿਟ ਆ ਉਹ ਕਵਰ ਹੋ ਸਕਦਾ ਹੈ ਪਰ ਜਿਸ ਤਰ੍ਹਾਂ ਕਿ ਸਿਚੁਏਸ਼ਨ ਹੈਗੀ ਹੈ ਹੁਣ ਆਪਾਂ ਟੈਂਪਰੇਚਰਸ ਦੀ ਜੇ ਗੱਲ ਕਰਦੇ ਆ ਤਾਂ ਟੈਂਪਰੇਚਰਸ ਵੀ ਬਹੁਤ ਜ਼ਿਆਦਾ ਇਸ ਵਾਰੀ ਹਾਈ ਦੇਖਣ ਨੂੰ ਮਿਲ ਰਹੇ ਨੇ ਜਿਹੜਾ ਰਾਤ ਦਾ ਤਾਂ ਆਪਾਂ ਨਾ 31 ਡਿਗਰੀ ਤੱਕ ਜਿਹੜਾ ਹੋ ਰਿਕਾਰਡ ਕੀਤਾ ਗਿਆ ਦਿਨ ਦਾ ਤਾਂ ਆਪਾਂ ਜਿਹੜਾ 38 ਡਿਗਰੀ ਤੱਕ ਰਿਕਾਰਡ ਕੀਤਾ ਗਿਆ ਸੋ ਦੋਨੋਂ ਹੀ ਜਿਹੜੇ ਟੈਂਪਰੇਚਰਸ ਨੇ 4-5 ਡਿਗਰੀ ਨਾਰਮਲ ਤੋਂ ਜ਼ਿਆਦਾ ਨੇ ਫਿਰ ਲਾਸਟ ਇਅਰ ਦੀ ਜੇ ਆਪਾਂ ਗੱਲ ਕਰਦੇ ਹਾਂ ਤਾਂ ਇਸ ਤਰ੍ਹਾਂ ਦੇ ਟੈਂਪਰੇਚਰਸ ਐਨੇ ਹਾਈ ਨਹੀਂ ਸੀ ਰਿਕਾਰਡ ਕੀਤੇ ਗਏ ਇਸ ਵਾਰੀ ਜਿਹੜੇ ਟੈਂਪਰੇਚਰਸ ਨੇ ਉਹ ਜ਼ਿਆਦਾ ਹੋ ਰਹੇ ਨੇ ਕਿਉਂਕਿ ਜਿਹੜੀ ਮੌਨਸਨ ਦੇ ਵਿੱਚ ਬ੍ਰੇਕ ਹੈ ਉਹ ਕਾਫੀ ਲੰਬੀ ਹੋ ਗਈ ਹੈ ਫਰਸਟ ਵੀਕ ਆਫ ਜੁਲਾਈ ਦੇ ਵਿੱਚ ਅੱਛੀ ਬਾਰਿਸ਼ ਹੋਈ ਹੈ ਪਰ ਉਸ ਤੋਂ ਬਾਅਦ ਜਿਹੜੀ ਮੌਨਸਨਾਂ ਦੇ ਵਿੱਚ ਬ੍ਰੇਕ ਹੀ ਦੇਖਣ ਨੂੰ ਮਿਲਿਆ ਜਿਹਦੇ ਨਾਲ ਕੀ ਟੈਂਪਰੇਚਰਸ ਜਿਹੜੇ ਨੇ ਉਹ ਲਗਾਤਾਰ ਵਧ ਰਹੇ ਨੇ ਪਰ ਹੁਣ ਜਿਸ ਤਰ੍ਹਾਂ ਕੀ ਆਪਾਂ ਨੂੰ ਉਮੀਦ ਹੈ ਕਿ ਅੱਛੀ ਆਉਣ ਵਾਲੇ ਦਿਨਾਂ 'ਚ ਬਾਰਿਸ਼ ਹੋ ਸਕਦੀ ਹੈ ਤਾਂ ਟੈਂਪਰੇਚਰਸ ਵੀ ਜਿਹੜੇ ਡਾਊਨ ਜਾਣਗੇ ਤੇ ਸਾਨੂੰ ਜਿਹੜੀ ਹਮਸਪਰੀ ਗਰਮੀ ਆ ਉਤੋਂ ਛੁਟਕਾਰਾ ਮਿਲੇਗਾ ਦੇਖੋ ਸਾਰੇ ਡਿਸਟ੍ਰਿਕਟਸ ਦੇ ਵਿੱਚ ਜਿਹੜੀ ਬਾਰਿਸ਼ ਆ ਉਹ ਘੱਟ ਹੀ ਰਿਕਾਰਡ ਹੋਈ ਹੈ ਲੁਧਿਆਣੇ ਦੇ ਵਿੱਚ ਵੀ ਸਾਡੇ ਕੋਲ 50% ਤੱਕ ਡੈਫਿਸਿਟ ਹੈਗਾ ਤੇ ਬਾਕੀ ਜਿਹੜੇ ਹੋਰ ਡਿਸਟ੍ਰਿਕਟਸ ਨੇ ਜਿਵੇਂ ਜਲੰਧਰ ਹੈ ਮੋਗਾ ਹੈ ਆਪਰਾ ਅੰਮ੍ਰਿਤਸਰ ਹੈ ਇਹਨਾਂ ਡਿਸਟ੍ਰਿਕਟਸ ਦੇ ਵਿੱਚ ਵੀ ਰੇਨਫਾਲ ਘੱਟ ਰਿਪੋਰਟ ਕੀਤੀ ਗਈ ਹੈ ਸਿਰਫ ਜਿਹੜੇ ਤਿੰਨ ਚਾਰ ਜ਼ਿਲ੍ਹੇ ਹੈਗੇ ਆ ਉਹਨਾਂ ਦੇ ਵਿੱਚ ਜਿਹੜੀ ਬਾਰਿਸ਼ ਹੈ ਉਹ ਅੱਛੀ ਦੇਖਣ ਨੂੰ ਮਿਲੀ ਹੈ ਮੈਮ ਨੂੰ ਲੱਗਦਾ ਜੀ ਉਹਨਾਂ ਦੇ ਨਾਲ ਕੁਝ ਬਾਰਿਸ਼ ਹੋ ਸਕੇ ਬਹੁਤ ਰਾਹਤ ਮਿਲ ਚੁੱਕੀ ਹਾਂਜੀ ਬਿਲਕੁਲ ਜਿਸ ਤਰ੍ਹਾਂ ਹੁਣ ਮੌਨਸੂਨ ਨੇ ਰਿਵਾਈਵ ਕੀਤਾ ਹੈ ਤਾਂ ਹਰਿਆਣਾ ਦੇ ਵਿੱਚ ਕਾਫੀ ਅੱਛੀ ਬਾਰਿਸ਼ ਹੋ ਰਹੀ ਹੈ ਸੋ ਉਸ ਤੋਂ ਬਾਅਦ ਉਮੀਦ ਹੈਗੀ ਹੈ ਕਿ ਪੰਜਾਬ ਦੇ ਵਿੱਚ ਮੌਨਸੂਨ ਐਂਟਰ ਕਰੇਗੀ ਤੇ ਆਉਣ ਵਾਲੇ ਜਿਵੇਂ 24 25 ਤਰੀਕ ਤੋਂ ਅੱਛੀ ਬਾਰਿਸ਼ ਜਿਹੜੀ ਆਪਾਂ ਮਹਿਸੂਸ ਕਰਾਂਗੇ ਕਿਸਾਨਾਂ ਤੇ ਆਮ ਲੋਕਾਂ ਨੂੰ ਕਿਸਾਨਾਂ ਨੂੰ ਆਪਾਂ ਹੀ ਫੀਲ ਕਰ ਸਕਦੇ ਹਾਂ ਜੀ ਕਿ ਜਿਹੜੀ ਆਪਣਾ ਇੱਕ ਤਾਂ ਫਸਲ ਦਾ ਪੂਰਾ ਆਪਣਾ ਮੋਨੀਟਰਿੰਗ ਕਰਦੇ ਰਹਿਣ ਤਾਂ ਕਿ ਜਿਹੜੀ ਵੀ ਕੋਈ ਲੱਗਦਾ ਉਹਨਾਂ ਨੂੰ ਵੀ ਇਸ ਜਿਹੜੀ ਹਮਸਪਰੀ ਗਰਮੀ ਹੈ ਉਹਦੇ ਨਾਲ ਕੋਈ ਬਿਮਾਰੀ ਜਾਂ ਕੋਈ ਕੀਟ ਹੈ ਜਿਹੜਾ ਉਹਦਾ ਇਫੈਕਟ ਆ ਰਿਹਾ ਫਸਲ ਤੇ ਉਹਨੂੰ ਧਿਆਨ ਰੱਖਿਆ ਜਾਏ ਤੇ ਉਹਨੂੰ ਲੋੜਿੰਦਾ ਜਿਹੜਾ ਉਹਦੀ ਪ੍ਰਬੰਧ ਕੀਤੇ ਜਾਣ ਜਾਂ ਮਹਾਰਾ ਨਾਲ ਸੰਪਰਕ ਕੀਤਾ ਜਾਏ ਤਾਂ ਕਿ ਉਹਦਾ ਜਿਹੜਾ ਆਪਾਂ ਕਹਿੰਦੇ ਆ ਟਾਈਮ ਨਾਲ ਹੀ ਕੰਟਰੋਲ ਹੋ ਸਕੇ ਦੂਸਰੀ ਗੱਲ ਇਹ ਹੈ ਕਿ ਜਿਹੜਾ ਪਾਣੀ ਹੈ ਉਹ ਉਨਾ ਹੀ ਲਾਇਆ ਜਾਵੇ ਜਿੰਨੀ ਫਸਲ ਨੂੰ ਲੋੜ ਹੈ ਕਿਉਂਕਿ ਝੋਨੇ ਦੇ ਵਿੱਚ ਵੀ ਪਾਣੀ ਹੁਣ ਖੜਾ ਕਰਨ ਦੀ ਲੋੜ ਨਹੀਂ ਹੈਗੀ ਕਿਉਂਕਿ ਝੋਨੇ ਦੀ ਟ੍ਰਾਂਸਪਲੈਂਟੇਸ਼ਨ ਹੋ ਚੁੱਕੀ ਹੈ ਉਸ ਤੋਂ ਬਾਅਦ ਹੁੰਦਾ ਹੈ ਕਿ ਲਗਾਤਾਰ ਆਪਾਂ ਨੂੰ ਪਾਣੀ ਲਾਉਣ ਦੀ ਲੋੜ ਨਹੀਂ ਹੁੰਦੀ ਜਦੋਂ ਪਾਣੀ ਜੀਰ ਜੇ ਫੇਰ ਹੀ ਪਾਣੀ ਲਾਉਣਾ ਚਾਹੀਦਾ ਸੋ ਉਸ ਆਪ ਨਾਲ ਹੀ ਪਾਣੀ ਲਾਇਆ ਜਾਵੇ ਜਿੰਨੀ ਲੋੜ ਹੈ ਤਾਂ ਕਿ ਲੋੜ ਤੋਂ ਵੱਧ ਪਾਣੀ ਲਾਉਣ ਦਾ ਫਾਇਦਾ ਨਹੀਂ ਹੁੰਦਾ ਨੁਕਸਾਨ ਹੀ ਹੁੰਦਾ ਸੋ ਇਹਨਾਂ ਗੱਲਾਂ ਦਾ ਧਿਆਨ ਰੱਖਿਆ ਜਾਵੇ ਆਮ ਲੋਕਾਂ ਨੂੰ ਵੀ ਦੇਖਿਆ ਜਾਵੇ ਤਾਂ ਜਿਸ ਤਰ੍ਹਾਂ ਕਿ ਹੁਣ ਸਵੇਰੇ ਸ਼ਾਮ ਵੀ ਬਹੁਤ ਜ਼ਿਆਦਾ ਮਤਲਬ ਹਮਸ ਪਰੇ ਗਰਮੀ ਹੁੰਦੀ ਹੈ ਸੋ ਜਿਹੜੇ ਲੋਕ ਸਪੈਸ਼ਲੀ ਜਿਹੜੇ ਸਾਹ ਦੇ ਪੇਸ਼IENTS ਨੇ ਉਹਨਾਂ ਨੂੰ ਜਿਹੜੀ ਸੈਰ ਹੈ ਉਹ ਥੋੜੀ ਜੀ ਅਵੋਇਡ ਕਰਨੀ ਚਾਹੀਦੀ ਹੈ ਜਾਂ ਤਾਂ ਬਹੁਤ अर्ਲੀ ਮੋਨਿੰਗ ਹੋਏ ਜਦੋਂ ਕਿ ਮੌਸਮ ਥੋੜਾ ਠੀਕ ਹੁੰਦਾ ਹੈ ਲੇਕਿਨ ਜਿਹੜੇ ਲੋਕ ਉਨਾ ਆਪਣਾ ਦਿਨ ਚੜ੍ਹੇ ਤੇ ਜਿਵੇਂ 7-8 ਵਜੇ ਤੱਕ ਜਿਹੜੀ ਵਾਕ ਕਰਦੇ ਆ ਉਦੋਂ ਇੱਕ ਇੱਕ ਵਾਰੀ ਸਫੋਕੇਸ਼ਨ ਹੋਣੀ ਸ਼ੁਰੂ ਹੋ ਜਾਂਦੀ ਹੈ ਕਿਉਂਕਿ ਜਿਹੜਾ ਟ੍ਰੈਫਿਕ ਹੈ ਉਹ ਵੀ ਹੋਣਾ ਸ਼ੁਰੂ ਹੋ ਜਾਂਦਾ ਸੋ ਉਸ ਚੀਜ਼ ਨੂੰ ਜ਼ਰੂਰ ਧਿਆਨ ਰੱਖਿਆ ਜਾਵੇ ਤੇ ਸ਼ਾਮ ਨੂੰ ਵੀ ਜਿਹੜੀ ਹੈਗੀ ਹੈ ਉਹ ਵਾਇਡ ਕੀਤੀ ਜਾਵੇ ਜਿਨ੍ਹਾਂ ਨੂੰ ਮਤਲਬ ਜਿਹੜੇ 올ਡ ਪੇਸ਼IENTS ਨੇ ਜਾਂ ਕੋਈ ਜਿਹਨਾਂ ਨੂੰ ਕੋਈ ਇਸ ਤਰ੍ਹਾਂੀਆਂ ਪ੍ਰੋਬਲਮਸ ਨੇ ਉਹ ਥੋੜਾ ਅਵਾਇਡ ਕਰ ਸਕਦੇ ਆ ਕਿਉਂਕਿ ਜਿਹੜੀ ਐ ਇਵੇਪੋਰੇਸ਼ਨ ਹੋ ਰਹੀ ਹੈ ਜਦੋਂ ਪਾਣੀ ਲੱਗ ਰਿਹਾ ਖੇਤਾਂ ਦੇ ਵਿੱਚ ਉਹ ਲੋਅਰ ਐਟਮੋਸਫੇਅਰ ਦੇ ਵਿੱਚ ਸਾਰੀ ਇੰਟੈਂਗਲ ਹੋ ਰਹੀ ਹੈ ਜਿਹਦੇ ਨਾਲ ਕਿ ਸਾਰੀ ਜਿਹੜੀ ਗੈਰਜੀਵੀ ਕਈ ਵਾਰੀ ਸਵੇਰੇ ਦੇਖਦੇ ਆਪਾਂ ਬਣੀ ਹੁੰਦੀ ਹੈ ਸੋ ਜਦੋਂ ਸੈਰ ਕਰਦੇ ਆ ਤਾਂ ਉਹ ਸਾਰੀ ਚੀਜ਼ ਆਪਾਂ ਨੂੰ ਮਤਲਬ ਅਨਕੰਫਰਟੇਬਲ ਵੀ ਲੱਗਦੀ ਆ ਸਾਲਾਂਾਂ ਚ ਵੀ ਕਈ ਵਾਰੀ ਪ੍ਰੋਬਲਮ ਹੁੰਦੀ ਹੈ ਸੋ ਇਨ੍ਹਾਂ ਗੱਲਾਂ ਦਾ ਜ਼ੋਰ ਧਿਆਨ ਰੱਖਿਆ ਜਾਵੇ ਕਿ ਆਪਾਂ ਨੂੰ ਅਸੇਤ ਬਿੜ ਜਿਹੜੀ ਆ ਉਹ ਬਹੁਤ ਜ਼ਰੂਰੀ ਹੈਗੀ ਆ ਤਾਂ ਇਹ ਮੌਸਮੀ ਬਾਰਿਸ਼ ਜਿਵੇਂ ਅੱਜ ਕੇ ਮੌਸਮ 10 ਵਜੇ ਤੱਕ ਹਨੇਰਾ ਸੀ ਇਕਦਮ ਬੱਦਲ ਸੀਗਾ ਇਕਦਮ ਹਨੇਰਾ ਬਿਲਕੁਲ ਨਹੀਂ ਬੇ ਮੌਸਮੀ بارش ਨਹੀਂ ਹੈਗੀ ਇਹ ਤਾਂ ਮੌਸਮ ਦੀ بارش ਹੈ ਮੌਨਸਨ ਸੀਜ਼ਨ ਦੇ ਵਿੱਚ بارش ਹੁੰਦੀ ਹੈ ਬਟ ਇਹ ਹੈ ਕਿ ਜਿਸ ਤਰ੍ਹਾਂ ਹੁਣ ਇੱਕਦਮ ਜਦੋਂ ਹਵਾ ਚੱਲਦੀ ਹੈ ਤਾਂ ਉਹ ਬੱਦਲ ਜਿਹੜੇ ਆ ਉਹਨਾਂ ਨੂੰ ਉਡਾ ਕੇ ਲੈ ਜਾਂਦੀ ਹੈ ਸੋ ਇਸੇ ਤਰ੍ਹਾਂ ਹੀ ਸਵੇਰੇ ਹੋਇਆ ਹੈ ਕਿ ਇੱਕ ਵਾਰੀ ਲੱਗ ਰਿਹਾ ਸੀ ਕਿ ਇਸ ਵਾਰੀ ਅੱਜ ਅੱਜ ਕਾਫੀ ਅੱਛੀ بارش ਹੋਏਗੀ ਪਰ ਜਦੋਂ ਹੀ ਹਵਾ ਚੱਲੀ ਹੈ ਤਾਂ ਉਹ ਜਿਹੜੇ ਮੂਵਮੈਂਟ ਜਿਹੜੀ ਹੈ ਕਲਾਊਡਸ ਦੀ ਹੋ ਗਈ ਹੈ ਜਿਹਦੇ ਨਾਲ ਕਿ ਕਿਤੇ ਹੋਰ ਜ਼ੋਰ بارش ਹੋਈ ਹੋਏਗੀ ਸੋ ਪਰ ਉਮੀਦ ਕਰਦੇ ਹੈਗੇ ਕਿ ਜਿਵੇਂ ਆਉਣ ਵਾਲੇ ਦਿਨਾਂ ਦੇ ਵਿੱਚ ਮੌਨਸਨ ਰਿਵਾਈਵ ਹੋ ਰਹੀ ਹੈ ਤਾ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਅੱਛੀ ਬਾਰਿਸ਼ ਹੋਏਗੀ